ਪੰਜਾਬ ਦੇ ਐਮਐਲਏ ਮੰਤਰੀਆਂ ਨੂੰ ਅੰਦਰੋਂ ਅੰਦਰੀ ਡਰ ਸਤਾ ਰਿਹਾ ਹੈ, ਅੰਦਰੋਂ ਅੰਦਰੀ ਸਹਿਮ ਦਾ ਮਾਹੌਲ ਹੈ। ਆਖਿਰ ਇਹ ਸਹਿਮ ਤੇ ਡਰ ਦਾ ਮਾਹੌਲ ਐਮਐਲਏ ਤੇ ਮੰਤਰੀਆਂ ਦੇ ਅੰਦਰ ਕਿਉਂ ਹੈ? ਬਹੁਤ ਅਹਿਮ ਇਸ ਤੇ ਗੱਲਬਾਤ ਕਰਨੀ। ਔਰ ਉਧਰ ਬੀਤੀ ਰਾਤ, ਬੀਤੀ ਸ਼ਾਮ ਮੁੱਖ ਮੰਤਰੀ ਭਗਵੰਤ ਮਾਨ ਦੀ ਦਿੱਲੀ ਰਿਹਾਇਸ਼ ਕਪੂਰਥਲਾ ਹਾਊਸ ਤੇ ਜਿਹੜੀ ਈਸੀ ਦੀ, ਇਲੈਕਸ਼ਨ ਕਮਿਸ਼ਨ ਦੀ ਰੇਡ ਹੋਈ ਸੀ, ਉਸ ਤੋਂ ਬਾਅਦ ਹੁਣ ਉਹੀ ਹੋਇਆ ਜਿਸ ਦਾ ਡਰ ਸੀ। ਕੀ ਹੋਇਆ? ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਜਿਹੜੀ ਕਰਨੀ ਹੈ। ਹੁਣ ਦਿੱਲੀ ਪੁਲਿਸ ਨੂੰ ਕਿੱਥੋਂ ਦੋ ਹਜ਼ਾਰ ਉਣਹੱਤਰ ਪੇਟੀਆਂ ਪੰਜਾਬ ਦੀ ਦਾਰੂ ਦਿੱਲੀ ਦੇ ਵਿੱਚੋਂ ਬਰਾਮਦ ਹੋਈ ਹੈ ਔਰ ਇਲਜ਼ਾਮ ਭਗਵੰਤ ਮਾਨ ਤੇ ਲੱਗ ਰਹੇ ਨੇ। ਕੀ ਕੁਝ ਗੱਲਬਾਤ ਹੈ, ਇਸ ਤੇ ਵੀ ਬਹੁਤ ਅਹਿਮ ਅਸੀਂ ਗੱਲਬਾਤ ਜਿਹੜੀ ਹੈ ਕਰਨੀ ਹੈ। ਔਰ ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ ਅੱਜ ਅਕਾਲੀ ਦਲ ਦੀ ਬਹੁਤ ਅਹਿਮ ਮੀਟਿੰਗ ਜਿਹੜੀ ਆ, ਵਰਕਿੰਗ ਕਮੇਟੀ ਦੀ ਮੀਟਿੰਗ ਹੋਣ ਜਾ ਰਹੀ ਹੈ। ਇਸ ਮੀਟਿੰਗ 'ਚ ਕੀ ਕੁਝ ਹੋਣਾ ਹੈ, ਇਸ ਤੇ ਵੀ ਬਹੁਤ ਅਹਿਮ ਜਿਹੜੀ ਗੱਲਬਾਤ ਕਰਨੀ ਹੈ। ਸ਼ੁਰੂਆਤ ਮੈਂ ਇਸੇ ਖਬਰ ਤੋਂ ਹੀ ਕਰੂੰਗਾ ਕਿ ਮੁੱਖ ਮੰਤਰੀ ਭਗਵੰਤ ਮਾਨ ਹੋਣਾ ਦੀ ਰਿਹਾਇਸ਼ ਦੇ ਉੱਪਰ, ਦਿੱਲੀ ਵਾਲੀ ਰਿਹਾਇਸ਼ ਦੇ ਉੱਪਰ, ਜਿਹੜੀ ਕਿ ਸਰਕਾਰੀ ਰਿਹਾਇਸ਼ ਹੁੰਦੀ ਹੈ, ਉਸ ਰਿਹਾਇਸ਼ ਦੇ ਉੱਪਰ ਕਪੂਰਥਲਾ ਹਾਊਸ ਦੇ ਵਿੱਚ ਕੱਲ ਇਲੈਕਸ਼ਨ ਕਮਿਸ਼ਨ ਦੀ ਰੇਡ ਹੋਈ ਸੀ। ਮੈਂ ਰਾਤ ਦੇ ਪ੍ਰੋਗਰਾਮ ਦੇ ਵਿੱਚ ਆਪਣੇ ਦਰਸ਼ਕਾਂ ਨੂੰ ਸਾਰੀ ਗੱਲ ਜਿਹੜੀ ਆ ਉਹ ਦੱਸੀ ਸੀ। ਉਸ ਰੇਡ ਤੋਂ ਬਾਅਦ ਉੱਥੋਂ ਜਦੋਂ ਪੰਦਰਾਂ ਕੁ ਮਿੰਟ ਅੰਦਰ ਰੇਡ ਹੋਈ, ਰੇਡ ਤੋਂ ਬਾਅਦ ਜਦੋਂ ਬਾਹਰ ਆਏ ਅਫਸਰ, ਤਾਂ ਉਦੋਂ ਉਹਨਾਂ ਨੇ ਬਾਹਰ ਆ ਕੇ ਇਹ ਗੱਲ ਦੱਸੀ ਕਿ ਭਾਈ ਅੰਦਰ ਜਦੋਂ ਅਸੀਂ ਰੇਡ ਕਰਨ ਗਏ ਸੀਗੇ ਤਾਂ ਸਾਨੂੰ ਅੰਦਰ ਇਹ ਕੁਝ ਦੇਖਣ ਨੂੰ ਮਿਲਿਆ ਕਿ ਕੁਝ ਕਮਰਿਆਂ ਦੇ ਉੱਪਰ ਲੌਕ ਲੱਗੇ ਹੋਏ ਸੀ, ਇਸ ਕਰਕੇ ਉਹਨਾਂ ਦੀ ਸਰਚ ਜਿਹੜੀ ਆ ਉਹ ਨਹੀਂ ਹੋ ਸਕੀ ਔਰ ਸਰਚ ਨਾ ਹੋਣ ਦੇ ਕਾਰਨ ਸਾਨੂੰ ਜਿਹੜਾ ਉਹ ਵਾਪਸ ਆਉਣਾ ਪੈ ਗਿਆ। ਇਹ ਗੱਲਾਂ ਕਰਕੇ ਜਿਹੜਾ ਉਹ ਵਾਪਸ ਪਰਤ ਗਏ ਸੀਗੇ ਕੱਲ ਇਲੈਕਸ਼ਨ ਕਮਿਸ਼ਨ ਵਾਲੇ। ਤੇ ਭਗਵੰਤ ਮਾਨ ਹੋਰਾਂ ਨੇ ਇੱਕ ਟਵੀਟ ਵੀ ਜਿਹੜਾ ਉਸ ਤੋਂ ਬਾਅਦ ਚੋਂ ਕੀਤਾ ਸੀ, ਜਿਸ ਤੋਂ ਬਾਅਦ ਕਾਫੀ ਹੈਰਾਨੀ ਜਿਹੜੀ ਹੋਈ ਉਸ ਟਵੀਟ ਤੋਂ ਬਾਅਦ ਕਿ ਅੱਜ ਕਹਿੰਦੇ ਦਿੱਲੀ ਵਿਖੇ ਮੇਰੇ ਮੁੱਖ ਮੰਤਰੀ ਦੀ ਰਿਹਾਇਸ਼ ਕਪੂਰਥਲਾ ਹਾਊਸ ਵਿੱਚ ਦਿੱਲੀ ਪੁਲਿਸ ਵੱਲੋਂ ਰੇਡ ਕੀਤੀ ਗਈ, ਪੂਰੇ ਘਰ ਦੇ ਕੋਨੇ-ਕੋਨੇ ਦੀ ਤਲਾਸ਼ੀ ਲਈ ਗਈ, ਮੇਰੇ ਪਰਿਵਾਰ ਦੀਆਂ ਔਰਤਾਂ ਦੇ ਕੱਪੜਿਆਂ ਵਾਲੇ ਸੰਦੂਕ ਤੱਕ ਦੀ ਵੀ ਤਲਾਸ਼ੀ ਲਈ ਗਈ, ਕਿ ਮੈਨੂੰ ਦੱਸਣਗੇ ਕਿ ਕੀ ਮਿਲਿਆ। ਹੁਣ ਇੱਥੇ ਸਵਾਲ ਇਹ ਖੜਾ ਹੁੰਦਾ ਹੈ ਕਿ ਮੁੱਖ ਮੰਤਰੀ ਸਾਹਿਬ, ਇਸ ਦਿੱਲੀ ਵਾਲੀ ਕਪੂਰਥਲਾ ਹਾਊਸ ਰਿਹਾਇਸ਼ ਦੇ, ਇਹ ਤੁਹਾਡੀ ਪੱਕੀ ਰਿਹਾਇਸ਼ ਤਾਂ ਹੈ ਨਹੀਂ, ਬੇਸ਼ੱਕ ਪੰਜਾਬ ਦੇ ਮੁੱਖ ਮੰਤਰੀ ਦੀ ਰਿਹਾਇਸ਼ ਹੁੰਦੀ ਹੈ, ਪਰ ਤੁਹਾਡੀ ਦਿੱਲੀ ਲੌਬੀ, ਪਰ ਤੁਹਾਡੇ ਦਿੱਲੀ ਹਾਈ ਕਮਾਨ ਦੇ ਵੱਡੇ ਆਗੂ ਕਿਵੇਂ ਇਸ ਰਿਹਾਇਸ਼ ਨੂੰ ਆਪਣੇ ਤੌਰ ਤੇ ਵਰਤ ਰਹੇ ਨੇ, ਇਹ ਆਪਾਂ ਸਾਰੇ ਅਕਸਰ ਹੀ ਮੂੰਹੋਂ ਮੂੰਹ ਗੱਲਾਂ ਹੁੰਦੀਆਂ ਨੇ। ਤਾਂ ਫਿਰ ਉੱਥੇ ਤੁਹਾਡੇ ਐਡੀ ਛੇਤੀ ਪਰਿਵਾਰ ਦੀਆਂ ਜਾਂ ਔਰਤਾਂ ਦੀ ਜੇ ਗੱਲ ਕਰੀਏ, ਜਿਵੇਂ ਤੁਸੀਂ ਕਹਿ ਰਹੇ ਹੋ, ਕਿਉਂਕਿ ਅਸੀਂ ਤਾਂ ਇਹ ਨਹੀਂ ਗੱਲ ਕਹਿੰਦੇ, ਕਿਉਂਕਿ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਸਾਡੇ ਪਰਿਵਾਰ ਦੀਆਂ ਔਰਤਾਂ ਦੇ ਕੱਪੜਿਆਂ ਵਾਲੇ ਸੰਦੂਕ ਫਰੋਲ ਦਿੱਤੇ, ਮੈਨੂੰ ਸਮਝ ਨਹੀਂ ਆਉਂਦੀ ਕਿ ਐਡੀ ਛੇਤੀ ਸੰਦੂਕ ਸਤੌਜ ਪਿੰਡ ਤੋਂ ਤੁਹਾਡੇ ਜਿਹੜੇ ਆ ਉਹ ਕਿਵੇਂ ਕਪੂਰਥਲਾ ਹਾਊਸ ਤੇ ਪਹੁੰਚ ਗਏ, ਕਿਉਂਕਿ ਕਪੂਰਥਲਾ ਹਾਊਸ ਬੇਸ਼ੱਕ ਮੁੱਖ ਮੰਤਰੀ ਦਾ ਹੁੰਦਾ, ਪੰਜਾਬ ਦੇ ਮੁੱਖ ਮੰਤਰੀ ਦਾ, ਬੇਸ਼ੱਕ ਪੰਜਾਬ ਦੇ ਮੁੱਖ ਮੰਤਰੀ ਤੁਸੀਂ ਹੋ, ਪਰ ਤੁਹਾਡੇ ਕੱਲਿਆਂ ਦੇ ਵਰਤਣ ਵਾਸਤੇ ਉਹ ਰਿਹਾਇਸ਼ ਨਹੀਂ ਹੈ, ਇਹ ਆਪਾਂ ਸਭ ਜਾਣਦੇ ਹੀ ਹਾਂ ਔਰ ਮੂੰਹੋਂ ਮੂੰਹ ਗੱਲਾਂ ਹੁੰਦੀਆਂ। ਤੇ ਐਡੀ ਛੇਤੀ ਮੈਨੂੰ ਲੱਗਦਾ ਕਿ ਤੁਹਾਡੇ ਪਰਿਵਾਰ ਦੀਆਂ ਔਰਤਾਂ ਦੇ ਸੰਦੂਕ ਕੱਪੜਿਆਂ ਵਾਲੇ ਜਿਹੜੇ ਉੱਥੇ ਕਿਵੇਂ ਪਹੁੰਚ ਗਏ, ਵੀ ਹੈਰਾਨੀ ਹੈ। ਝੂਠ ਬੋਲਣ ਲੱਗੇ ਥੋੜ੍ਹਾ ਜਿਹਾ ਆਪਾਂ ਨੂੰ ਦੇਖ ਹੀ ਲੈਣਾ ਚਾਹੀਦਾ ਕਿ ਉੱਥੇ ਸੰਦੂਕ ਵਾਲਾ ਜ਼ਮਾਨਾ ਹੈ ਕਿ ਨਹੀਂ ਹੈ। ਇਹ ਵੀ ਗੱਲ ਜਿਹੜੀ ਆ ਸੋਚਣ ਵਾਲੀ ਹੋਊਗੀ। ਕੁਝ ਹੋਰ ਕਹਿ ਲੈਂਦੇ, ਮੁੱਖ ਮੰਤਰੀ ਸਾਹਿਬ ਮੰਨ ਵੀ ਲੈਂਦੇ। ਤੇ ਚਲੋ ਉਸ ਤੋਂ ਬਾਅਦ ਹੁਣ ਹੈਰਾਨੀ ਵਾਲੀ ਗੱਲ ਇਹ ਹੋਈ ਹੈ ਕਿ ਬਿਕਰਮ ਸਿੰਘ ਮਜੀਠੀਆ ਹੋਰਾਂ ਨੇ ਇੱਕ ਟਵੀਟ ਕੀਤਾ ਹੈ, ਉਹਦੇ ਵਿੱਚ ਇੱਕ ਵੀਡੀਓ ਦਿੱਲੀ ਦੇ ਇੱਕ ਬੀਜੇਪੀ ਆਗੂ ਨੇ ਪਾਈ ਹੈ। ਉਸ ਵੀਡੀਓ ਦੇ ਵਿੱਚ ਉਹ ਦੱਸ ਰਿਹਾ ਹੈ ਕਿ ਦਿੱਲੀ ਵਿਧਾਨ ਸਭਾ ਜਿਹੜੀ ਹੈਗੀ ਹੈ ਉਥੋਂ ਉਥੋਂ ਦੀ ਇੱਕ ਸਥਾਨ ਹੈਗੀ, ਉੱਥੋਂ ਦੀ ਇੱਕ ਜਗ੍ਹਾ ਹੈਗੀ ਆ ਜਿੱਥੇ ਉਹ ਖੜ ਕੇ ਵੀਡੀਓ ਪਾ ਰਿਹਾ ਔਰ ਦੋ ਹਜ਼ਾਰ ਉਣਹੱਤਰ ਪੇਟੀਆਂ ਸ਼ਰਾਬ ਦੀਆਂ ਜਿਹੜੀਆਂ ਉੱਥੋਂ ਬਰਾਮਦ ਹੋਈਆਂ ਨੇ ਔਰ ਉਹਦੇ ਉੱਪਰ ਪੰਜਾਬ ਦਾ ਮਾਰਕਾ ਜਿਹੜਾ ਉਹ ਲੱਗਿਆ ਹੋਇਆ। ਔਰ ਹੈਰਾਨੀ ਵਾਲੀ ਗੱਲ ਹੈ ਕਿ ਪੰਜਾਬ ਦੇ ਮਾਰਕੇ ਵਾਲੀ ਦਾਰੂ ਦਿੱਲੀ ਕਿਵੇਂ ਪਹੁੰਚ ਰਹੀ ਹੈ। ਔਰ ਇਹ ਵੀ ਗੱਲ ਜਿਹੜੀ ਸਾਫ਼ ਹੈ, ਅੱਗੇ ਵੀ ਆਪਾਂ ਗੱਲ ਕਰਦੇ ਹਾਂ, ਲੋਕ ਵੀ ਮੂੰਹੋਂ ਮੂੰਹ ਗੱਲ ਕਰਦੇ ਆ ਕਿ ਪੰਜਾਬ ਦੀ ਦਾਰੂ ਦੇ ਦਮ ਤੇ, ਪੰਜਾਬ ਦੇ ਪੈਸੇ ਦੇ ਦਮ ਤੇ, ਪੰਜਾਬ ਦੀ ਪੁਲਿਸ ਦੇ ਦਮ ਤੇ ਜਿੰਨਾ ਵੀ ਹੋ ਸਕਿਆ Aam Aadmi Party ਨੇ ਦਿੱਲੀ ਦੇ ਵਿੱਚ ਇਲੈਕਸ਼ਨ ਲੜਨੀ ਹੈ। ਔਰ ਇਹ ਵੀ ਗੱਲ ਸਾਹਮਣੇ ਆਈ ਸੀ ਕਿ ਕੁਝ ਦਿਨ ਪਹਿਲਾਂ ਪੰਜਾਬ ਦੀ ਇੱਕ ਗੱਡੀ ਜਿਹਦੇ ਉੱਪਰ ਪੰਜਾਬ ਸਰਕਾਰ ਦਾ ਸਟਿੱਕਰ ਲੱਗਿਆ ਸੀ, ਲਿਖਿਆ ਹੋਇਆ ਸੀ, ਉਸ ਗੱਡੀ ਦੇ ਵਿੱਚੋਂ ਕਹਿੰਦੇ ਆ ਕਿ ਕੈਸ਼ ਵੀ ਜਿਹੜਾ ਉਹ ਬਰਾਮਦ ਹੋਇਆ ਸੀਗਾ। ਔਰ ਉਸ ਤੋਂ ਬਾਅਦ ਹੁਣ ਹੈਰਾਨੀ ਵਾਲੀ ਗੱਲ ਇਹ ਹੈ ਕਿ ਅੱਜ ਹੁਣ ਥੋੜ੍ਹੀ ਦੇਰ ਪਹਿਲਾਂ ਬਿਕਰਮ ਸਿੰਘ ਮਜੀਠੀਆ ਹੋਰਾਂ ਨੇ ਜਿਹੜਾ ਟਵੀਟ ਕੀਤਾ ਔਰ ਉਹਦੇ ਟਵੀਟ ਦੇ ਵਿੱਚ ਇੱਕ ਵੀਡੀਓ ਹੈ, ਵੀਡੀਓ ਦੇ ਵਿੱਚ ਮੌਕੇ ਤੋਂ ਦੋ ਹਜ਼ਾਰ ਉਣਹੱਤਰ ਦਾਰੂ ਦੀਆਂ ਪੇਟੀਆਂ ਦਿਖਾਈਆਂ ਜਾ ਰਹੀਆਂ ਨੇ ਔਰ ਉਸ ਦਾਰੂ ਦੀਆਂ ਪੇਟੀਆਂ ਦੇ ਉੱਪਰ ਪੰਜਾਬ ਦਾ ਜਿਹੜਾ ਉਹ ਮਾਰਕਾ ਲੱਗਿਆ ਹੋਇਆ। ਪੰਜਾਬ ਦੇ ਮਾਰਕੇ ਵਾਲੀ ਦਾਰੂ ਜਿਹੜੀ ਹੈ ਉੱਥੇ ਕਿਹਦੇ ਲਈ ਗਈ ਹੈ? ਔਰ ਜੇ ਬੀਜੇਪੀ ਫੜਦੀ ਹੈ ਤਾਂ ਸਾਫ਼ ਹੈ ਕਿ ਪੰਜਾਬ ਦੇ ਮਾਰਕੇ ਵਾਲੀ ਦਾਰੂ Aam Aadmi Party ਦੇ ਵੱਲੋਂ ਹੀ ਫਿਰ ਗਈ ਹੋਣੀ ਹੈ, ਕਿਉਂਕਿ ਹੁਣ ਪੰਜਾਬ ਦੀ ਕਾਂਗਰਸੀ ਤਾਂ ਉੱਥੇ ਇਸ ਤਰੀਕੇ ਨਾਲ ਲਿਜਾ ਨਹੀਂ ਸਕਦੇ। ਬੀਜੇਪੀ ਵਾਲੇ ਲਗਾਏ ਹੁੰਦੇ ਤਾਂ ਬੀਜੇਪੀ ਵਾਲਿਆਂ ਨੇ ਆਪ ਹੀ ਫੜ ਲੈਣੀ ਸੀ, ਆਪ ਥੋੜ੍ਹੀ ਫੜਨੀ ਸੀ ਉੱਥੇ ਦਾਰੂ। ਤਾਂ ਫਿਰ ਹੁਣ ਜਿਸ ਤਰੀਕੇ ਦੇ ਨਾਲ ਉੱਥੇ ਦਾਰੂ ਉਹਨਾਂ ਨੇ ਪਹੁੰਚ ਕੇ ਫੜੀ ਹੈ, ਤਾਂ ਮੈਂ ਹੈਰਾਨੀ ਵਾਲੀ ਗੱਲ ਹੈ ਕਿ ਪੰਜਾਬ ਦੀ ਦਾਰੂ ਉੱਥੇ ਪਹੁੰਚੀ ਕਿਵੇਂ ਹੈ। ਬਿਕਰਮ ਸਿੰਘ ਮਜੀਠੀਆ ਹੋਰਾਂ ਨੇ ਇੱਥੋਂ ਤੱਕ ਸਵਾਲ ਚੁੱਕ ਦਿੱਤੇ ਹੈ। ਉਹ ਕਹਿੰਦੇ ਕਿ ਇਹ ਸਾਰਾ ਕੁਝ ਮੁੱਖ ਮੰਤਰੀ ਔਰ ਪੰਜਾਬ ਦੇ ਐਕਸਾਈਜ਼ ਮਿਨਿਸਟਰ ਦੀ ਦੇਖ ਰੇਖ ਹੇਠ ਹੋ ਰਿਹਾ ਔਰ ਇਸ ਕਰਕੇ ਪੰਜਾਬ ਦੇ ਐਕਸਾਈਜ਼ ਮਿਨਿਸਟਰ ਦੇ ਉੱਪਰ ਔਰ ਪੰਜਾਬ ਦੇ ਮੁੱਖ ਮੰਤਰੀ ਦੇ ਉੱਪਰ ਪਰਚਾ ਦਰਜ ਹੋਣਾ ਚਾਹੀਦਾ। ਬਿਕਰਮ ਸਿੰਘ ਮਜੀਠੀਆ ਹੋਰੀ ਕੀ ਕੁਝ ਕਹਿੰਦੇ ਆ, ਉਹ ਵੀ ਮੈਂ ਪੜ੍ਹ ਕੇ ਤੁਹਾਨੂੰ ਜਿਹੜਾ ਉਹ ਸੁਣਾ ਦਿੰਦਾ ਹੈਗਾ ਕਿ ਕੀ ਕੁਝ ਉਹਨਾਂ ਨੇ ਆਪਣੇ ਟਵੀਟ ਦੇ ਵਿੱਚ ਲਿਖਿਆ ਹੈਗਾ। ਤਾਂ ਉਹਨਾਂ ਨੇ ਬਹੁਤ ਅਹਿਮ ਗੱਲਾਂ ਲਿਖੀਆਂ। ਉਹ ਕਹਿੰਦੇ ਕਿ ਹਾਲਾਂਕਿ Bhagwant Maan ਤੇ ਉਹਨਾਂ ਨੇ ਪਰਸਨਲ ਇੱਕ ਪਹਿਲੀ ਲਾਈਨ ਦੇ ਵਿੱਚ ਹੀ ਲਿਖ ਦਿੱਤਾ ਕਿ Bhagwant Maan ਦੀ ਸ਼ਰਾਬ ਨਾਲ ਨੇੜਤਾ ਜੱਗ ਜ਼ਾਹਿਰ ਹੈ, ਜੋ ਦਾਰੂ ਸਿਰਫ for sale in Punjab only ਦੀ ਸੀ ਉਹ ਦਿੱਲੀ ਕਿਵੇਂ ਪਹੁੰਚ ਗਈ। ਵਾਕਈ ਗੱਲ ਠੀਕ ਹੈ। ਇਸ ਤੋਂ ਸਪਸ਼ਟ ਹੋ ਗਿਆ ਕਿ ਐਕਸਾਈਜ਼ ਮਿਨਿਸਟਰ ਤੇ ਸੀਐਮ ਦੀ ਮਿਲੀ ਭੁਗਤ ਦੇ ਨਾਲ ਇਹ ਸਭ ਕੁਝ ਹੋਇਆ ਔਰ ਇੰਨੀ ਵੱਡੀ ਤਾਦਾਦ ਵਿੱਚ ਪੰਜਾਬ ਦੀ ਸ਼ਰਾਬ ਦਿੱਲੀ ਫੜੇ ਜਾਣ ਤੇ ਸੀਐਮ ਅਤੇ ਐਕਸਾਈਜ਼ ਮਿਨਿਸਟਰ ਤੇ ਪਰਚਾ ਦਰਜ ਹੋਵੇ। ਔਰ ਪੰਜਾਬ ਦੇ ਲਾਅ ਐਂਡ ਆਰਡਰ ਦਾ ਬੁਰਾ ਹਾਲ ਹੈ, ਪਰ ਸਾਰੀ ਪੰਜਾਬ ਪੁਲਿਸ ਦਿੱਲੀ ਚੋਣਾਂ ਦੇ ਵਿੱਚ ਤਾਇਨਾਤ ਕੀਤੀ ਗਈ ਹੈ। ਕੇਂਦਰ ਸਰਕਾਰ ਨੂੰ ਨੋਟਿਸ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਤੇ ਪਰਚਾ ਦਰਜ ਕਰਨਾ ਚਾਹੀਦਾ ਹੈ। ਕੀ ਮੁੱਖ ਮੰਤਰੀ ਲਈ ਕੋਈ ਵੱਖਰਾ ਕਾਨੂੰਨ ਹੈ? ਉਸਨੇ ਕਪੂਰਥਲਾ ਹਾਊਸ 'ਚ ਇਲੈਕਸ਼ਨ ਕਮਿਸ਼ਨ ਦੀ ਟੀਮ ਦਾਖਲ ਨਹੀਂ ਹੋਣ ਦਿੱਤੀ। ਇਹ ਸਭ ਤੋਂ ਸਾਬਤ ਹੁੰਦਾ ਹੈ ਕਿ ਕੱਟੜ ਇਮਾਨਦਾਰ ਦਾ ਰੌਲਾ ਪਾਉਣ ਵਾਲੇ ਕੇਜਰੀਵਾਲ ਅਤੇ ਭਗਵੰਤ ਮਾਨ ਚੋਰ ਨੇ। ਇਹ ਗੱਲ ਬਿਕਰਮ ਸਿੰਘ ਮਜੀਠੀਆ ਹੋਰੀ ਕਹਿ ਰਹੇ ਨੇ। ਪੰਜਾਬ ਦਾ ਪੈਸਾ ਅਤੇ ਪੰਜਾਬ ਤੋਂ ਲਿਜਾ ਕੇ ਸ਼ਰਾਬ ਨਾਲ ਦਿੱਲੀ ਦੀਆਂ ਚੋਣਾਂ ਜਿੱਤਣ ਲਈ ਹਰ ਹੀਲਾ ਕਰ ਰਿਹਾ ਭਗਵੰਤ ਮਾਨ। ਪੰਜਾਬ ਦੀ ਦਾਰੂ ਦਿੱਲੀ ਦੀਆਂ ਚੋਣਾਂ 'ਚ ਵਰਤਣ ਤੇ ਭਗਵੰਤ ਮਾਨ, ਅਰਵਿੰਦ ਕੇਜਰੀਵਾਲ ਅਤੇ ਐਕਸਾਈਜ਼ ਮਿਨਿਸਟਰ ਦੇ ਉੱਪਰ ਪਰਚਾ ਦਰਜ ਹੋਣਾ ਚਾਹੀਦਾ। ਇਹ ਗੱਲ ਜਿਹੜੀ ਹੈ ਬਿਕਰਮ ਸਿੰਘ ਮਜੀਠੀਆ ਹੋਰੀ ਕਹਿ ਰਹੇ ਨੇ। ਤਾਂ ਹੁਣ ਬਿਕਰਮ ਸਿੰਘ ਮਜੀਠੀਆ ਹੋਰਾਂ ਨੇ ਜਿਹੜੇ ਇਹ ਸਵਾਲ ਚੁੱਕੇ ਨੇ, ਉਸ ਤੋਂ ਬਾਅਦ ਬਹੁਤ ਵੱਡੀ ਸਿਆਸੀ ਗਲਿਆਰਿਆਂ ਦੇ ਵਿੱਚ ਚਰਚਾ ਛਿੜੀ ਹੈ ਕਿ ਆਖਰ ਦੋ ਹਜ਼ਾਰ ਉਣਹੱਤਰ ਪੇਟੀਆਂ ਪੰਜਾਬ ਮਾਰਕੇ ਦੀ ਦਾਰੂ ਜਿਹੜੀ ਹੈ ਉਹ ਕਿਵੇਂ ਉੱਥੇ ਪਹੁੰਚੀ ਹੈ। ਔਰ ਐਕਸਾਈਜ਼ ਮਿਨਿਸਟਰ ਹਰਪਾਲ ਚੀਮਾ ਔਰ ਨਾਲ ਹੀ ਨਾਲ ਜੇ ਗੱਲ ਕਰੀਏ ਅਰਵਿੰਦ ਕੇਜਰੀਵਾਲ ਅਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਪਰ ਜਿਹੜੇ ਉਹ ਸਵਾਲ ਉੱਠੇ ਨੇ ਔਰ ਉਹਨਾਂ ਦੇ ਉੱਪਰ ਪਰਚਾ ਦਰਜ ਕਰਨ ਦੀ ਜਿਹੜੀ ਹੈ ਉਹ ਮੰਗ ਉੱਠੀ ਹੈਗੀ ਹੈ। ਤਾਂ ਕੀ ਉਹਨਾਂ ਤੇ ਪਰਚਾ ਦਰਜ ਹੋਊਗਾ ਹੁਣ? ਕਿਉਂਕਿ ਬਹੁਤ ਵੱਡੇ ਪੱਧਰ ਦੀ ਇਹ ਦਾਰੂ ਦੀਆਂ ਪੇਟੀਆਂ ਜਿਹੜੀਆਂ ਉੱਥੇ ਫੜੀਆਂ ਗਈਆਂ ਨੇ ਔਰ ਪੰਜਾਬ ਦੇ ਮਾਰਕੇ ਵਾਲੀਆਂ ਨੇ। ਤਾਂ ਹੁਣ ਦੇਖਣ ਵਾਲੀ ਗੱਲ ਹੈ ਕਿ ਹੁਣ ਪਰਚਾ ਦਰਜ ਇਹਨਾਂ ਤੇ ਕੋਈ ਕਾਰਵਾਈ ਹੁੰਦੀ ਹੈ ਜਾਂ ਨਹੀਂ ਹੁੰਦੀ। ਪਰ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਭਗਵੰਤ ਮਾਨ ਦੇ ਵਾਸਤੇ ਕੋਈ ਵੱਖਰਾ ਕਾਨੂੰਨ ਹੈ ਜਿਹਦੇ ਕਰਕੇ ਜਿਹਦੇ ਕਰਕੇ ਭਗਵੰਤ ਮਾਨ ਨੇ ਇਲੈਕਸ਼ਨ ਕਮਿਸ਼ਨ ਦੀ ਟੀਮ ਨੂੰ ਕਪੂਰਥਲਾ ਹਾਊਸ ਦੇ ਵਿੱਚ ਦਾਖਲ ਹੀ ਨਹੀਂ ਹੋਣ ਦਿੱਤਾ। ਦਾਖਲ ਕਿਉਂ ਨਹੀਂ ਹੋਣ ਦਿੱਤਾ, ਇਹ ਵੀ ਗੱਲਾਂ ਉਹਨਾਂ ਨੇ ਕੀਤੀਆਂ ਨੇ। ਪਹਿਲੀ ਤਾਂ ਗੱਲ ਬਹੁਤ ਦੇਰ ਜਿਹੜੀ ਉੱਥੇ ਲਾਈ ਗਈ, ਅੰਦਰ ਨਹੀਂ ਜਾਣ ਦਿੱਤਾ ਗਿਆ। ਫਿਰ ਅੰਦਰ ਜਦੋਂ ਉਹ ਗਏ ਤਾਂ ਤਾਲੇ ਲੱਗੇ ਜਿਹੜੇ ਅੰਦਰ ਮਿਲੇ, ਇਹ ਵੀ ਬੜੀ ਹੈਰਾਨੀ ਦੀ ਗੱਲ ਸੀ। ਤੇ ਚਲੋ ਭਗਵੰਤ ਮਾਨ ਦੇ ਘਰ ਦੇ ਵਿੱਚ ਹੋਈ ਇਸ ਰੇਡ ਤੋਂ ਬਾਅਦ ਇਸ ਰੇਡ ਤੋਂ ਬਾਅਦ ਇਹ ਹੁਣ ਦਾਰੂ ਫੜੇ ਜਾਣਾ ਔਰ ਇਸ ਦਾਰੂ ਫੜੇ ਜਾਣ ਔਰ ਭਗਵੰਤ ਮਾਨ ਦੇ ਘਰ ਹੋਈ ਰੇਡ ਤੋਂ ਬਾਅਦ ਪੰਜਾਬ ਦੇ ਐਮਐਲਏ ਮੰਤਰੀਆਂ ਦੇ ਵਿੱਚ ਸਹਿਮ ਦਾ ਮਾਹੌਲ ਹੈ। ਸਹਿਮ ਦਾ ਮਾਹੌਲ ਦੋ ਚੀਜ਼ਾਂ ਕਰਕੇ ਹੈ। ਪਹਿਲੀ ਚੀਜ਼ ਇਸ ਕਰਕੇ ਕਿ ਜਿਵੇਂ ਅਸੀਂ ਪਰਸੋਂ ਆਪਣੀ ਪ੍ਰੋਗਰਾਮ ਦੇ ਵਿੱਚ, ਆਪਣੀ ਖਬਰ ਦੇ ਵਿੱਚ ਇਹ ਗੱਲ ਸਾਫ਼ ਕਰਤੀ ਸੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ, ਆਉਣ ਵਾਲੇ ਕੁਝ ਸਮੇਂ ਦੇ ਵਿੱਚ ਜਿਹੜਾ ਹੈਗਾ ਕਿ ਦਿੱਲੀ ਇਲੈਕਸ਼ਨ ਨੂੰ ਲੈ ਕੇ ਪੰਜਾਬ ਦੇ ਐਮਐਲਏ ਮੰਤਰੀਆਂ ਦੇ ਉੱਪਰ ਈਡੀ ਦੇ ਛਾਪੇ ਜਿਹੜੇ ਆ ਉਹ ਪੈ ਸਕਦੇ ਆ ਜਾਂ ਹੋਰ ਕੇਂਦਰੀ ਏਜੰਸੀਆਂ ਦੇ ਛਾਪੇ ਪੈ ਸਕਦੇ ਆ। ਤਾਂ ਉਹ ਸਾਡੀ ਖਬਰ ਤੇ ਮੋਹਰ ਉਦੋਂ ਲੱਗੀ ਜਦੋਂ ਮੁੱਖ ਮੰਤਰੀ ਦੀ ਰਿਹਾਇਸ਼ ਤੋਂ ਜਿਹੜਾ ਇਹ ਕੰਮ ਸ਼ੁਰੂ ਹੋ ਗਿਆ ਔਰ ਮੁੱਖ ਮੰਤਰੀ ਰਿਹਾਇਸ਼ ਤੇ ਪਹੁੰਚ ਕੇ ਇਲੈਕਸ਼ਨ ਕਮਿਸ਼ਨ ਨੇ ਰੇਡ ਕਰ ਦਿੱਤੀ ਔਰ ਉੱਥੇ ਜਾ ਕੇ ਜੋ ਕੁਝ ਹੋਇਆ ਸਾਡੇ ਸਾਰਿਆਂ ਦੇ ਸਾਹਮਣੇ ਸੀ ਔਰ ਸ਼ੁਰੂਆਤ ਉੱਥੋਂ ਜਿਹੜੀ ਆ ਉਹ ਹੋ ਗਈ ਸੀ ਕੇਂਦਰੀ ਏਜੰਸੀਆਂ ਦੀ, ਜਾਂ ਕਹਿ ਲਈਏ ਕਿ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਜਿਹੜਾ ਉਹ ਪਹੁੰਚ ਕੇ ਜੋ ਕੁਝ ਕੀਤਾ ਗਿਆ ਉੱਥੇ, ਤਾਂ ਉਹ ਸਾਰਾ ਕੁਝ ਸਾਹਮਣੇ ਆ ਗਿਆ ਸੀ। ਤਾਂ ਹੁਣ ਹੁਣ ਮੰਤਰੀਆਂ ਤੇ ਐਮਐਲਏਆਂ ਦੇ ਅੰਦਰ ਸਹਿਮ ਦਾ ਮਾਹੌਲ ਇਹ ਹੈ ਕਿ ਕਿਤੇ ਮੁੱਖ ਮੰਤਰੀ ਤੋਂ ਬਾਅਦ ਵਾਰੀ ਸਾਡੀ ਤਾਂ ਨਹੀਂ ਹੈ, ਕਿਉਂਕਿ ਸਿਰਫ ਇਕੱਲੀ ਗੱਲ ਇਲੈਕਸ਼ਨ ਦੀ ਨਹੀਂ ਹੈ, ਬਹੁਤ ਕੁਝ ਘਾਲਾ ਮਾਲਾ ਪੰਜਾਬ ਦੀ ਸਰਕਾਰ ਦੇ ਅੰਦਰ, ਬਹੁਤ ਕੁਝ ਘਾਲਾ ਮਾਲਾ ਪੰਜਾਬ ਦੇ ਐਮਐਲਏ ਮੰਤਰੀ ਇਸ ਤਰੀਕੇ ਦਾ ਕਰ ਰਹੇ ਨੇ, ਜਿਸ ਤੇ ਉਹਨਾਂ ਨੂੰ ਡਰ ਹੈ ਕਿ ਕਿਸੇ ਵੀ ਵੇਲੇ ਕਿ ਕੇਂਦਰੀ ਏਜੰਸੀ ਉਹਨਾਂ ਦੀ ਬਾਂਹ ਜਿਹੜੀ ਆ ਉਹ ਨਾ ਮਰੋੜ ਦੇਵੇ। ਤਾਂ ਇਸ ਕਰਕੇ ਉਹਨਾਂ ਨੂੰ ਬਹੁਤ ਕਿਸਮ ਦੇ ਡਰ ਜਿਹੜੇ ਉਹ ਸਤਾ ਰਹੇ ਆ। ਔਰ ਦੂਜੇ ਡਰ ਉਹਨਾਂ ਨੂੰ ਇਹ ਵੀ ਸਤਾ ਰਹੇ ਆ ਕਿ ਦਿੱਲੀ ਇਲੈਕਸ਼ਨ ਜਿਹੜੇ ਆ, ਜਾਂ ਉਹ ਆਪ ਗਏ ਨੇ ਜਾਂ ਉਹਨਾਂ ਦੀ ਸਿਕਿਉਰਿਟੀ ਨਾਲ ਗਈ ਹੈ ਜਾਂ ਉਹਨਾਂ ਦੇ ਕੋਈ ਹੋਰ ਵਰਕਰ ਜਿਹੜੇ ਇੰਨੇ ਨਾਲ ਗਏ ਹੋਏ ਆ, ਉਹਨਾਂ ਦਾ ਸਾਰਾ ਖਰਚਾ ਜਾਂ ਇਲੈਕਸ਼ਨ ਦਾ ਖਰਚਾ ਵੀ ਕਹਿੰਦੇ ਕਿ ਪੰਜਾਬ ਦੇ ਐਮਐਲਏ ਮੰਤਰੀਆਂ ਦੀਆਂ ਜੇਬਾਂ ਤੇ ਭਾਰੂ ਪੈ ਰਿਹਾ। ਉਹਨਾਂ ਦੀ ਇੱਕ ਲੱਤ ਜਿਹੜੀ ਹੈ ਉਹ ਦਿੱਲੀ ਦੇ ਵਿੱਚ ਹੈ ਤੇ ਦੂਜੀ ਲੱਤ ਜਿਹੜੀ ਆ ਉਹ ਪੰਜਾਬ ਦੇ ਵਿੱਚ ਹੈ, ਤਾਂ ਉਹਨਾਂ ਦੇ ਖਰਚਾ ਵੀ ਭਾਰੂ ਪੈ ਰਿਹਾ, ਉਹਨਾਂ ਨੂੰ ਈਡੀ ਦਾ ਜਾਂ ਕੇਂਦਰੀ ਏਜੰਸੀਆਂ ਦਾ ਵੀ ਜਿਹੜਾ ਡਰ ਸਤਾ ਰਿਹਾ, ਉਹਨਾਂ ਨੂੰ ਸਾਰੇ ਕਾਸੇ ਦਾ ਹੀ ਡਰ ਸਤਾ ਰਿਹਾ। ਔਰ ਉਹਨਾਂ ਨੂੰ ਇਹ ਵੀ ਹੈ ਵੀ ਜੇ ਭਾਈ ਸਾਡੀ ਹਾਜ਼ਰੀ ਕਿਤੇ ਦਿੱਲੀ ਵਾਲੇ ਪਾਸਿਓਂ ਘਟ ਗਈ, ਕਿਤੇ ਇਹ ਨਾ ਹੋਵੇ ਕਿ ਦਿੱਲੀ ਇਲੈਕਸ਼ਨ ਤੋਂ ਬਾਅਦ ਇਹਦਾ ਨਜ਼ਲਾ ਜਿਹੜਾ ਉਹ ਸਾਡੇ ਉੱਪਰ ਡਿੱਗਦਾ ਨਜ਼ਰ ਆਵੇ ਔਰ ਸਾਡੇ ਜਿਹੜੇ ਜਿਹੜੀ ਕਿਤੇ ਹੈ ਕਿਤੇ ਝੰਡੀ ਵਾਲੀ ਕਾਰ ਜਿਹੜੀ ਹੈ ਉਹੀ ਕਿਤੇ ਜਾਂਦੀ ਨਾ ਲੱਗੇ। ਇਹਦੇ ਕਰਕੇ ਪੰਜਾਬ ਦੇ ਐਮਐਲਏ ਮੰਤਰੀ ਜ਼ੋਰ ਤੇ ਜ਼ੋਰ ਜਿਹੜੇ ਉਹ ਬਥੇਰਾ ਲਾਈ ਜਾਂਦੇ ਆ, ਪਰ ਹੁਣ ਇਹ ਜ਼ੋਰ ਚੱਲੂਗਾ ਕਿੰਨਾ ਕੁ, ਇਹ ਜ਼ੋਰ ਚੱਲੂਗਾ ਕਿੰਨਾ ਕੁ ਔਰ ਇਹ ਜ਼ੋਰ ਦੇ ਦਮ ਤੇ ਆਪਣੀ ਪਾਰਟੀ ਨੂੰ ਉੱਥੇ ਕੋਈ ਫਾਇਦਾ ਪਹੁੰਚਾ ਸਕਣਗੇ ਜਾਂ ਨਹੀਂ, ਇਹ ਗੱਲ ਜਿਹੜੀ ਆ ਦੇਖਣ ਵਾਲੀ ਹੋਊਗੀ। ਪਰ ਇਹ ਗੱਲ ਪੱਕੀ ਹੈ ਕਿ ਪੰਜਾਬ ਦੇ ਕੁਝ ਐਮਐਲਏਆਂ ਦੇ ਉੱਪਰ ਜਾਂ ਮੰਤਰੀਆਂ ਦੇ ਉੱਪਰ ਕਿਸੇ ਵੀ ਵੇਲੇ ਜਿਹੜੀ ਈਡੀ ਦੀ ਰੇਡ ਹੋ ਸਕਦੀ ਹੈ ਜਾਂ ਹੋਰ ਕੇਂਦਰੀ ਏਜੰਸੀਆਂ ਦੀ ਰੇਡ ਹੋ ਸਕਦੀ ਹੈ, ਖਾਸ ਕਰਕੇ ਉਹਨਾਂ ਦੇ ਉੱਪਰ ਜਿਹੜੇ ਕਿ ਦਿੱਲੀ ਚੋਣਾਂ ਦੇ ਅੰਦਰ ਸਰਗਰਮ ਜ਼ਿਆਦਾ ਪਾਏ ਗਏ ਨੇ। ਔਰ ਕਈਆਂ ਨੂੰ ਤਾਂ ਨੋਟਿਸ ਕੁਝ ਦਿਨ ਪਹਿਲਾਂ ਆਏ ਵੀ ਹੋਏ ਆ, ਜਿਵੇਂ ਆਪਾਂ ਗੱਲ ਕਰ ਲਈਏ ਜੇ ਜਿਹੜੇ ਹਰਜੋਤ ਬੈਂਸ ਨੇ, ਉਹਨਾਂ ਦੇ ਉੱਪਰ ਜਿਹੜਾ ਇੱਕ ਸੌ ਕਰੋੜੀ ਸਾਈਬਰ ਸਕੈਮ ਦੇ ਜਿਹੜੇ ਇਲਜ਼ਾਮ ਇੱਕ ਮਹਿਲਾ ਇੰਸਪੈਕਟਰ ਦੇ ਵੱਲੋਂ ਜਿਹੜੇ ਆ ਲਾਏ ਗਏ ਸੀਗੇ, ਉਸ ਮਹਿਲਾ ਇੰਸਪੈਕਟਰ ਦੇ ਇਲਜ਼ਾਮ ਲਾਉਣ ਤੋਂ ਬਾਅਦ ਈਡੀ ਨੇ ਸੂਮੋਟੋ ਨੋਟਿਸ ਲਿਆ ਔਰ ਮਹਿਲਾ ਇੰਸਪੈਕਟਰ ਨੂੰ ਬਿਆਨ ਲਿਖਵਾਉਣ ਦੇ ਲਈ ਸੱਦਿਆ ਵੀ ਗਿਆ ਸੀਗਾ। ਉਸ ਤੋਂ ਬਾਅਦ ਕਹਿੰਦੇ ਸੀਬੀਆਈ ਨੇ ਵੀ ਇਨਕੁਆਇਰੀ ਦੀ ਜਿਹੜੀ ਉਹ ਮੰਗੀ ਸੀਗੀ ਇਜਾਜ਼ਤ ਪੰਜਾਬ ਸਰਕਾਰ ਤੋਂ ਕਿ ਉਸ ਮੰਤਰੀ ਦੀ ਵਾਈਫ ਜਿਹੜੀ ਕਿ ਆਈਪੀਐਸ ਹੈ ਉਹਦੇ ਖਿਲਾਫ ਜਾਂਚ ਕਰਨ ਦੀ ਜਿਹੜੀ ਹੈ ਉਹ ਕਿਹਾ ਜਾ ਰਿਹਾ ਕਿ ਉਹਨਾਂ ਨੇ ਇਜਾਜ਼ਤ ਮੰਗੀ ਹੈ ਕਿ ਭਾਈ ਸਾਨੂੰ ਇਜਾਜ਼ਤ ਦਿੱਤੀ ਜਾਵੇ, ਉਹਨਾਂ ਦੇ ਖਿਲਾਫ ਜਾਂਚ ਕੀਤੀ ਜਾਵੇ। ਤਾਂ ਕਈਆਂ ਦੀਆਂ ਬਾਹਾਂ ਤਾਂ ਪਹਿਲਾਂ ਹੀ ਜਿਹੜੀਆਂ ਉਹ ਮਰੋੜੀਆਂ ਹੋਈਆਂ ਨੇ ਕੇਂਦਰੀ ਏਜੰਸੀਆਂ ਨੇ, ਤੇ ਹੁਣ ਜਿਸ ਤਰੀਕੇ ਦੇ ਨਾਲ ਗੱਲਾਂ ਚੱਲ ਰਹੀਆਂ ਨੇ ਕਿ ਕਿਸੇ ਵੀ ਵੇਲੇ ਕੁਝ ਹੋਰ ਐਮਐਲਏ ਮੰਤਰੀ ਜਿਹੜੇ ਹੈ ਉਹ ਅਡਿੱਕੇ ਚੜ੍ਹ ਸਕਦੇ ਆ ਜਿਹੜੇ ਕੇਂਦਰੀ ਏਜੰਸੀਆਂ ਨੇ ਉਹਨਾਂ ਦੇ, ਤਾਂ ਹੁਣ ਦੇਖਣ ਵਾਲੀ ਗੱਲ ਹੈ ਕਿ ਉਹਨਾਂ ਚੀਜ਼ਾਂ ਤੋਂ ਬਚਣ ਦੇ ਲਈ ਹੁਣ ਪੰਜਾਬ ਦੇ ਐਮਐਲਏ ਮੰਤਰੀ ਕੀ ਕੁਝ ਕਰਦੇ ਆ। ਮੈਂ ਹੈਰਾਨ ਆ ਕਿ ਹਰਜੋਤ ਬੈਂਸ ਜਿਹੜੇ ਆ, ਜਿਹੜੇ ਕਿ ਬੜੇ ਨੇੜੇ ਦੇ ਮੰਨੇ ਜਾਂਦੇ ਆ ਦਿੱਲੀ ਵਾਲਿਆਂ ਦੇ, ਉਹਨਾਂ ਦੀ ਮੈਂ ਫੇਸਬੁੱਕ ਚੈੱਕ ਕਰ ਰਿਹਾ ਤਾਂ ਉਹਨਾਂ ਦੀ ਫੇਸਬੁੱਕ ਦੇ ਉੱਪਰ ਕੋਈ ਇਹੋ ਜਿਹੀ ਪੋਸਟ ਦਿੱਲੀ ਦੇ ਨਾਲ ਰਿਲੇਟਡ ਇਲੈਕਸ਼ਨ ਦੀ ਕੋਈ ਬਹੁਤੀ ਨਜ਼ਰ ਨਹੀਂ ਆ ਰਹੀ। ਔਰ ਦਿੱਲੀ ਇਲੈਕਸ਼ਨ ਛੇ ਜਨਵਰੀ ਤੋਂ ਲੈ ਕੇ ਹੁਣ ਤੱਕ ਮੈਂ ਉਹਨਾਂ ਦੀ ਪੋਸਟ ਜਿਹੜੀ ਆ ਕੋਈ ਦੇਖ ਰਿਹਾ, ਉਹਨਾਂ ਦੀ ਕਿਤੇ ਵੀ ਫੇਸਬੁੱਕ ਦੇ ਉੱਪਰ ਕੋਈ ਪੋਸਟ ਜਿਹੜੀ ਆ ਉਹ ਨਜ਼ਰ ਨਹੀਂ ਆ ਰਹੀ ਕਿ ਆਖਰ ਕਾਰਨ ਕੀ ਹੈ, ਕੀ ਡਰ ਦਾ ਮਾਹੌਲ ਹੈ ਜਾਂ ਕੀ ਕੁਝ ਗੱਲਬਾਤ ਹੈ, ਸਮਝੋਂ ਬਾਹਰ ਹੈ। ਮੈਂ ਫੇਸਬੁੱਕ ਆਈਡੀ ਮੈਂ ਫਿਰ ਦੱਸ ਦਿੰਦਾ ਮੈਂ ਫਿਰ ਦੱਸ ਦਿੰਦਾ ਕਿ ਹੁਣ ਵੀ ਮੈਂ ਬੈਠਾ ਦਿੱਲੀ ਦੇ ਜਿਹੜੇ ਨੇੜਲੇ ਮੰਨੇ ਜਾਂਦੇ ਆ, ਦਿੱਲੀ ਹਾਈ ਕਮਾਨ ਦੇ ਨੇੜਲੇ ਮੰਨੇ ਜਾਂਦੇ ਹਰਜੋਤ ਬੈਂਸ ਦੀ ਮੈਂ ਹੁਣ ਫੇਸਬੁੱਕ ਆਈਡੀ ਜਿਹੜੀ ਆ ਉਹ ਚੈੱਕ ਕਰ ਰਿਹਾ ਸੀਗਾ, ਜਿਹੜੀ ਛੋਟੀ ਛੋਟੀ ਗੱਲ ਤੇ ਦਿੱਲੀ ਪਹੁੰਚ ਜਾਂਦੇ ਨੇ, ਅਰਵਿੰਦ ਕੇਜਰੀਵਾਲ ਦੀਆਂ ਤਾਰੀਫਾਂ ਕਰ ਰਹੇ ਨੇ। ਮੈਂ ਹੁਣ ਵੀ ਉਹਨਾਂ ਦੀ ਫੇਸਬੁੱਕ ਆਈਡੀ ਖੋਲ੍ਹੀ ਬੈਠਾ, ਤਾਂ ਇਸ ਫੇਸਬੁੱਕ ਆਈਡੀ ਦੇ ਉੱਪਰ ਜੇ ਮੈਂ ਦੇਖਾਂ ਦਿੱਲੀ ਇਹ ਇਲੈਕਸ਼ਨ ਨਾਲ ਸੰਬੰਧਿਤ ਕੋਈ ਪੋਸਟ ਨਹੀਂ ਹੈ। ਚਾਰ ਦਿਨ ਪਹਿਲਾਂ ਦੀ ਇੱਕ ਪੋਸਟ ਪਈ ਹੋਈ ਹੈ ਜਿਹਦੇ ਵਿੱਚ ਉਹਨਾਂ ਨੇ ਗਣਤੰਤਰ ਦਿਵਸ ਦੇ ਸੰਬੰਧੀ ਪੋਸਟ ਪਾਈ ਹੋਈ ਹੈ, ਫਿਰ ਅਨੰਦਪੁਰ ਨਾਲ ਸੰਬੰਧਿਤ ਹੈ, ਫਿਰ ਆਪਣੀ ਉਹਨਾਂ ਦੀ ਇੱਕ ਪੋਸਟ ਹੈ। ਸੱਤ ਜਨਵਰੀ ਤੱਕ ਮੈਂ ਪਹੁੰਚ ਚੁੱਕਿਆ, ਅੱਜ ਇਕੱਤੀ ਜਨਵਰੀ ਹੈ। ਫਿਰ ਜੇ ਮੈਂ ਗੱਲ ਕਰਾਂ ਛੇ ਜਨਵਰੀ ਦੀਆਂ ਵੀ ਪੋਸਟਾਂ ਆ ਗਈਆਂ ਨੇ, ਪੰਜ ਜਨਵਰੀ ਦੀਆਂ ਵੀ ਆ ਗਈਆਂ ਨੇ, ਇਕੱਤੀ ਦਸੰਬਰ ਤੱਕ ਦੀਆਂ ਵੀ ਜਿਹੜੀਆਂ ਉਹ ਆ ਗਈਆਂ ਨੇ। ਮਤਲਬ ਹਾਲੇ ਤੱਕ ਕੋਈ ਵੀ ਇਹੋ ਜਿਹੀ ਪੋਸਟ ਮੈਨੂੰ ਨਜ਼ਰ ਨਹੀਂ ਆਈ ਜਿਹੜੀ ਦਿੱਲੀ ਇਲੈਕਸ਼ਨਾਂ ਦੇ ਨਾਲ ਸੰਬੰਧਿਤ ਪਾਈ ਹੋਵੇ ਹਰਜੋਤ ਬੈਂਸ ਨੇ। ਔਰ ਇਹ ਵੀ ਗੱਲ ਪਤਾ ਲੱਗੀ ਹੈ ਕਿ ਜਿਸ ਤਰੀਕੇ ਦੇ ਨਾਲ ਸਾਈਬਰ ਸਕੈਮ ਦੇ ਸੌ ਕਰੋੜੀ ਦੇ ਇਲਜ਼ਾਮ ਲੱਗੇ ਸੀਗੇ ਔਰ ਉਧਰੋਂ ਕੇਂਦਰੀ ਏਜੰਸੀਆਂ ਨੇ ਉਸ ਦੇ ਵਿੱਚ ਈਡੀ ਔਰ ਸੀਬੀਆਈ ਨੇ ਕਿਵੇਂ ਹਰਜੋਤ ਬੈਂਸ ਦੀ ਬਾਂਹ ਮਰੋੜੀ ਹੋਈ ਹੈ, ਕਿਉਂਕਿ ਉਹਨਾਂ ਦੀ ਪਤਨੀ ਦੇ ਖਿਲਾਫ ਜਾਂਚ ਕਰਨ ਦੀ ਵੀ ਇਜਾਜ਼ਤ ਮੰਗੀ ਹੈ ਔਰ ਜਿਹੜੀ ਇਲਜ਼ਾਮ ਲਗਾਉਣ ਵਾਲੀ ਮਹਿਲਾ ਇੰਸਪੈਕਟਰ ਹੈ ਉਹਨੂੰ ਵੀ ਈਡੀ ਨੇ ਤਲਬ ਕਰਕੇ ਇਸ ਪੂਰੇ ਮਸਲੇ ਦੇ ਵਿੱਚ ਬਿਆਨ ਲਿਖਾਉਣ ਦੀ ਗੱਲ ਕੀਤੀ ਹੈ। ਔਰ ਇਹ ਵੀ ਗੱਲ ਪਤਾ ਲੱਗੀ ਸੀਗੀ ਕਿ ਭਾਈ ਜਿਹੜੇ ਦਿੱਲੀ ਦੇ ਵਿੱਚ ਜ਼ਿਆਦਾ ਸਰਗਰਮ ਐਮਐਲਏ ਮੰਤਰੀ ਆ ਪੰਜਾਬ ਦੇ, ਉਹਨਾਂ ਦੇ ਉੱਪਰ ਜਿਹੜੀਆਂ ਰੇਡਾਂ ਹੋ ਸਕਦੀਆਂ ਨੇ ਕੇਂਦਰੀ ਏਜੰਸੀ ਦੀਆਂ, ਤਾਂ ਹੋ ਸਕਦਾ ਇਸ ਕਰਕੇ ਉਸ ਡਰੋਂ ਹਰਜੋਤ ਬੈਂਸ ਜ਼ਿਆਦਾ ਐਕਟਿਵ ਨਹੀਂ ਨਜ਼ਰ ਆ ਰਹੇ, ਕਿਉਂਕਿ ਉਹ ਤਾਂ ਛੋਟੀ ਛੋਟੀ ਗੱਲ ਤੇ ਪੋਸਟ ਪਾਉਂਦੇ ਅਰਵਿੰਦ ਕੇਜਰੀਵਾਲ ਦੇ ਹੱਕ 'ਚ ਜਾਂ ਹੋਰ ਮਨੀਸ਼ ਸਿਸੋਦੀਆ ਦੇ ਹੱਕ 'ਚ, ਪਰ ਫੇਸਬੁੱਕ ਉਹਨਾਂ ਦੀ ਬਿਲਕੁਲ ਸੁੰਨੀ ਪਈ ਹੈ, ਦਿੱਲੀ ਇਲੈਕਸ਼ਨ ਦੀ ਕੋਈ ਪੋਸਟ ਨਹੀਂ ਹੈ। ਕੀ ਕੇਂਦਰੀ ਏਜੰਸੀਆਂ ਦੇ ਡਰ ਤੋਂ ਹਰਜੋਤ ਬੈਂਸ ਦਿੱਲੀ ਇਲੈਕਸ਼ਨ ਦੇ ਵਿੱਚ ਸਰਗਰਮ ਨਹੀਂ ਨਜ਼ਰ ਆ ਰਹੇ? ਤਾਂ ਇਹ ਗੱਲ ਜਿਹੜੀ ਆ ਸਮਝੋਂ ਬਾਹਰ ਹੈ। ਤਾਂ ਇਸੇ ਕਰਕੇ ਦੂਜੇ ਐਮਐਲਏ ਮੰਤਰੀਆਂ ਦੇ ਉੱਪਰ ਵੀ ਦੂਜੇ ਐਮਐਲਏ ਮੰਤਰੀਆਂ ਦੇ ਦੇ ਉੱਪਰ ਵੀ ਇਸੇ ਤਰੀਕੇ ਦੇ ਨਾਲ ਖਤਰਾ ਜਿਹੜਾ ਮੰਡਰਾ ਰਿਹਾ, ਇਸੇ ਤਰੀਕੇ ਉਹਨਾਂ ਨੂੰ ਡਰ ਜਿਹੜਾ ਉਹ ਸਤਾ ਰਿਹਾ ਹੈਗਾ ਕਿ ਭਾਈ ਸਾਡੇ ਉੱਪਰ ਕਿਤੇ ਇਸੇ ਤਰੀਕੇ ਹੀ ਗਾਜ ਜਿਹੜੀ ਆ ਉਹ ਨਾ ਡਿੱਗੇ। ਕੁਛ ਕੁਛ ਐਮਐਲਏਆਂ ਨੂੰ ਇਸ ਕਰਕੇ ਡਰ ਹੈਗਾ ਐਮਐਲਏ ਮੰਤਰੀਆਂ ਨੂੰ ਕਿ ਸਾਡੇ ਉੱਪਰ ਕੇਂਦਰੀ ਏਜੰਸੀਆਂ ਦੀ ਗਾਜ ਨਾ ਡਿੱਗ ਪਵੇ, ਤਾਂ ਕੁਝ ਐਮਐਲਏ ਮੰਤਰੀਆਂ ਨੂੰ ਇਸ ਕਰਕੇ ਜਿਹੜਾ ਉਹ ਡਰ ਹੈਗਾ ਕਿ ਭਾਈ ਜੇ ਅਸੀਂ ਉੱਥੇ ਹੁਣ ਬੇਸ਼ੱਕ ਸਾਡੇ ਉੱਥੇ ਪੈਸੇ ਲੱਗ ਰਹੇ ਆ, ਪਰ ਜੇ ਉੱਥੇ ਹਾਜ਼ਰੀ ਵੀ ਬਹੁਤੀ ਨਾ ਦਿਖਾਈ ਤਾਂ ਸਾਡੀ ਕਿਤੇ ਝੰਡੀ ਵਾਲੀ ਜਿਹੜੀ ਉਹ ਗੱਡੀ ਹੈ ਉਹ ਵੀ ਜਿਹੜੀ ਆ ਉਹ ਜਾਂਦੀ ਨਾ ਲੱਗੇ। ਤਾਂ ਮੈਂ ਹੈਰਾਨ ਆ ਕਿ ਬੜੇ ਡਰ ਦੇ ਮਾਹੌਲ ਦੇ ਵਿੱਚ ਕਿਸ ਤਰੀਕੇ ਨਾਲ ਦਿਨ ਕੱਟ ਰਹੇ ਐਮਐਲਏ ਮੰਤਰੀ, ਪਰ ਇਹ ਜ਼ਰੂਰ ਹੈ ਕਿ ਐਮਐਲਏ ਮੰਤਰੀਆਂ ਨੂੰ ਡਰ ਤੇ ਸਹਿਮ ਦਾ ਮਾਹੌਲ ਜਿਹੜਾ ਉਹ ਜ਼ਰੂਰ ਬਣਿਆ ਹੋਇਆ। ਤਾਂ ਅਗਲੀ ਖਬਰ ਜੇ ਮੈਂ ਲੈ ਲਵਾਂ, ਅਗਲੀ ਖਬਰ ਵੀ ਜਿਹੜੀ ਉਹ ਬੜੀ ਅਹਿਮ ਹੈ। ਅਗਲੀ ਖਬਰ ਦੇ ਵਿੱਚ ਜੇ ਮੈਂ ਗੱਲ ਕਰਾਂ ਤਾਂ ਵਰਕਿੰਗ ਕਮੇਟੀ ਦੀ, ਅਕਾਲੀ ਦਲ ਦੀ ਵਰਕਿੰਗ ਕਮੇਟੀ ਦੀ ਅੱਜ ਬੈਠਕ ਜਿਹੜੀ ਹੈ ਉਹ ਹੋਣੀ ਹੈ। ਉਹਦੀ ਪ੍ਰਧਾਨਗੀ ਜਿਹੜੀ ਹੈ ਉਹ ਬਲਵਿੰਦਰ ਸਿੰਘ ਭੂੰਦੜ ਹੋਣਾ ਨੇ ਕਰਨੀ ਹੈ, ਜਿਹੜੇ ਕਿ ਕਾਰਜਕਾਰੀ ਪ੍ਰਧਾਨ ਨੇ। ਔਰ ਉਹਦੇ ਵਿੱਚ ਕਹਿੰਦੇ ਆ ਕਿ ਇੱਕ ਉਹਨਾਂ ਨੇ ਇਹ ਡਿਸਕਸ਼ਨ ਕਰਨੀ ਹੈ ਕਿ ਇੱਕ ਤਾਂ ਜਿਹੜੀ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਹੋਰਾਂ ਦੀ ਜਿਹੜੀ ਇੱਕ ਮੂਰਤੀ ਦੇ ਉੱਪਰ ਹਮਲਾ ਅੰਮ੍ਰਿਤਸਰ ਦੇ ਅੰਦਰ ਹੋਇਆ ਸੀਗਾ, ਉਹਦੀ ਜਾਂਚ ਜਿਹੜੀ ਆ ਉਹ ਪਾਰਦਰਸ਼ਤਾ ਢੰਗ ਦੇ ਨਾਲ ਕੀਤੀ ਜਾਵੇ। ਔਰ ਕਿਹਾ ਜਾ ਰਿਹਾ ਕਿ ਸਰਕਾਰ ਉਹਦੇ ਵਿੱਚ ਬਹੁਤ ਕੁਝ ਗੱਲਾਂ ਲੁਕਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਹਾਲਾਂਕਿ ਕੀ ਲੁਕਾਉਣ ਦੀ ਕੋਸ਼ਿਸ਼ ਕਰ ਰਹੀ ਹੈ ਇਹਦੇ ਬਾਰੇ ਹਲੇ ਸਾਫ਼ ਨਹੀਂ ਹੋ ਸਕਿਆ, ਪਰ ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਅਸੀਂ ਇੱਕ ਇਹੋ ਜਿਹੀ ਕਮੇਟੀ ਬਣਾਵਾਂਗੇ, ਅਸੀਂ ਇਹੋ ਜਿਹੀ ਰਣਨੀਤੀ ਬਣਾਵਾਂਗੇ ਕਿ ਭਾਈ ਜਿਸ ਤਰੀਕੇ ਦੇ ਨਾਲ ਅਸੀਂ ਸਰਕਾਰ ਨੂੰ ਮਜਬੂਰ ਕਰ ਦਈਏ ਕਿ ਇਹਦੀ ਜਾਂਚ ਜਿਹੜੀ ਆ ਉਹ ਬੜੀ ਪਾਰਦਰਸ਼ਤਾ ਢੰਗ ਦੇ ਨਾਲ ਕੀਤੀ ਜਾਵੇ। ਇਸ ਤਰੀਕੇ ਨਾਲ ਕਹਿੰਦੇ ਅਸੀਂ ਮਜਬੂਰ ਸਰਕਾਰ ਨੂੰ ਕਰਾਂਗੇ। ਤਾਂ ਇੱਕ ਤਾਂ ਉਹ ਰਣਨੀਤੀ ਬਣਾਉਣ ਦੀ ਗੱਲ ਕੀਤੀ ਆ। ਔਰ ਹੈਰਾਨੀ ਦੀ ਗੱਲ ਇਹ ਵੀ ਆ ਵੀ ਇੰਨੇ ਦਿਨਾਂ ਦੇ ਵਿੱਚ ਹਾਲੇ ਤੱਕ ਪੁਲਿਸ ਇਹ ਦੱਸ ਨਹੀਂ ਸਕੀ ਕਿ ਆਖਰ ਇਸ ਮੂਰਤੀ ਦੇ ਉੱਪਰ ਹਮਲਾ ਕਰਨ ਪਿੱਛੇ ਜਾਂ ਮੂਰਤੀ ਨੂੰ ਤੋੜਨ ਪਿੱਛੇ ਮੇਨ ਮੋਟਿਵ ਕੀ ਸੀਗਾ, ਮੇਨ ਸਾਜ਼ਿਸ਼ ਕੀ ਸੀ, ਦੱਸ ਨਹੀਂ ਸਕੀ। ਔਰ ਇਸੇ ਕਰਕੇ ਅਕਾਲੀ ਦਲ ਦੇ ਆਗੂਆਂ ਦੇ ਵੱਲੋਂ ਇਹਦੇ ਤੇ ਜ਼ੋਰ ਦਿੱਤਾ ਜਾ ਰਿਹਾ ਕਿ ਇਹਦੀ ਪਾਰਦਰਸ਼ਤਾ ਦੇ ਨਾਲ ਜਾਂਚ ਕਰਨ ਦੇ ਲਈ ਸਾਡਾ ਪ੍ਰੈਸ਼ਰ ਪਾਉਣਾ ਮੁੱਖ ਮੁੱਖ ਮਕਸਦ ਹੈ। ਔਰ ਉਹਦੀ ਉਹਦਾ ਮਕਸਦ ਕੀ ਸੀਗਾ ਔਰ ਉਹਦੇ ਸਾਜ਼ਿਸ਼ ਕੀ ਹੈ ਉਹ ਵੀ ਉਜਾਗਰ ਕਰਵਾਉਣਾ ਪ੍ਰੈਸ਼ਰ ਪਾ ਕੇ, ਉਹ ਵੀ ਸਾਡੀ ਰਣਨੀਤੀ ਜਿਹੜੀ ਅਸੀਂ ਬਣਾਵਾਂਗੇ। ਔਰ ਮੇਨ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਜਿਹੜੀ ਆ ਚੱਲ ਰਹੀ ਹੈ, ਉਸ ਭਰਤੀ ਦੇ ਵਿੱਚ ਕੀ ਕੁਝ ਹਲੇ ਤੱਕ ਹੋਇਆ ਆਉਣ ਵਾਲੇ, ਕਿਉਂਕਿ ਵੀਹ ਜਨਵਰੀ ਦੀ ਉਹ ਭਰਤੀ ਚੱਲ ਰਹੀ ਹੈ ਔਰ ਇਕੱਤੀ ਜਨਵਰੀ ਤੱਕ ਅੱਜ ਤੱਕ ਗਿਆਰਾਂ ਦਿਨਾਂ ਦੇ ਵਿੱਚ ਕਿੰਨੀ ਕੁ ਭਰਤੀ ਹੋ ਚੁੱਕੀ ਹੈ ਔਰ ਆਪਣੇ ਜਿਹੜੇ ਅਬਜ਼ਰਵਰ ਨੇ ਉਹਨਾਂ ਦੇ ਨਾਲ ਗੱਲਾਂ ਬਾਤਾਂ ਰਾਏ ਮਸ਼ਵਰੇ ਜਿਹੜੇ ਉਹ ਕਰਨੇ ਆ। ਹਾਲਾਂਕਿ ਭਰਤੀ ਹਲੇ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਹੈ। ਔਰ ਗਿਆਨੀ ਰਘਵੀਰ ਸਿੰਘ ਜਿਹੜੇ ਕਿ ਵਿਦੇਸ਼ 'ਚ ਗਏ ਹੋਏ ਆ, ਉਹਨਾਂ ਨੇ ਵੀ ਇਹ ਗੱਲਾਂ ਪਹਿਲਾਂ ਸਾਫ਼ ਕੀਤੀਆਂ ਨੇ ਕਿ ਭਾਈ ਇਹ ਭਰਤੀ ਜਿਹੜੀ ਆ ਉਹ ਸਹੀ ਢੰਗ ਦੇ ਨਾਲ ਨਹੀਂ ਹੋ ਰਹੀ, ਇਨ ਬਿਨ ਹੁਕਮਾਂ ਦੀ ਪਾਲਣਾ ਅਕਾਲ ਤਖਤ ਸਾਹਿਬ ਦਿਆਂ ਦੀ ਹੋਣੀ ਚਾਹੀਦੀ ਹੈ। ਔਰ ਇੱਕ ਜਿਹੜੀ ਸੱਤ ਮੈਂਬਰੀ ਕਮੇਟੀ ਅਕਾਲ ਤਖਤ ਸਾਹਿਬ ਨੇ ਬਣਾਈ ਸੀ, ਉਹੀ ਕਮੇਟੀ ਜਿਹੜੀ ਹੈ ਉਹ ਭਰਤੀ ਕਰੇਗੀ। ਪਰ ਹਾਲੇ ਤੱਕ ਵੀ ਉਹਦੇ ਤੇ ਕੋਈ ਪੁਨਰ ਜਿਹੜਾ ਵਿਚਾਰ ਜਿਹੜਾ ਉਹ ਨਹੀਂ ਕੀਤਾ ਗਿਆ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ, ਸਿਰਫ ਆਪਣੀ ਇੱਕ ਕਮੇਟੀ ਬਣਾ ਕੇ ਉਸ ਤਰੀਕੇ ਨਾਲ ਹੀ ਜਿਹੜੀ ਭਰਤੀ ਕੀਤੀ ਜਾ ਰਹੀ ਹੈ। ਪਰ ਇਹ ਗੱਲ ਜ਼ਰੂਰ ਹੈ ਕਿ ਅੱਜ ਜਿਹੜੀ ਉਹਨਾਂ ਦੇ ਵੱਲੋਂ ਭਰਤੀ ਕੀਤੀ ਜਾ ਰਹੀ ਹੈਗੀ ਹੈ ਔਰ ਹੁਣ ਗਿਆਰਾਂ ਬਾਰਾਂ ਦਿਨ ਹੋ ਗਿਆ ਉਸ ਭਰਤੀ ਚੱਲ ਰਹੀ ਨੂੰ, ਤਾਂ ਉਸ ਭਰਤੀ ਦੇ ਵਿੱਚ ਕੀ ਕੁਝ ਗੱਲਾਂ ਸਾਹਮਣੇ ਆਈਆਂ, ਕਿੰਨੀ ਭਰਤੀ ਹੋ ਚੁੱਕੀ ਹੈ, ਕੀ ਕੁਝ ਪਰਫਾਰਮੈਂਸ ਹੈ ਅਬਜ਼ਰਵਰਾਂ ਦੀ ਜਾਂ ਲੋਕਾਂ ਦੀ ਜਿਨ੍ਹਾਂ ਜਿਨ੍ਹਾਂ ਨੇ ਉੱਤੇ ਉਸ ਭਰਤੀ ਦੇ ਵਿੱਚ ਭਾਗ ਲਿਆ, ਤਾਂ ਉਹਦੀ ਜਿਹੜੀ ਅੱਜ ਪੂਰੀ ਪਰਫਾਰਮੈਂਸ ਜਿਹੜੀ ਹੈ ਚੈੱਕ ਕੀਤੀ ਜਾਣੀ ਹੈ। ਇਸ ਦੋ ਮੁੱਦਿਆਂ ਦੇ ਉੱਪਰ ਅਕਾਲੀ ਦਲ ਦੀ ਜਿਹੜੀ ਆ ਅੱਜ ਬੈਠਕ ਜਿਹੜੀ ਆ ਉਹ ਹੋਣ ਜਾ ਰਹੀ ਹੈ। ਹੋਰ ਵੱਡੀਆਂ ਅਪਡੇਟ ਤੇ ਲਈ ਜੁੜੇ ਰਹੋ Rozana Lok Naad Tv ਦੇ ਨਾਲ।